ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਲੈ ਕੇ। ਸਭ ਤੋਂ ਪਹਿਲਾਂ ਤਾਂ 5994 ਦੇ ਜਿੰਨੇ ਵੀ ਕੈਂਡੀਡੇਟਸ ਨੇ, ਉਹਨਾਂ ਨੂੰ ਸਭ ਤੋਂ ਪਹਿਲਾਂ ਤਾਂ ਬਹੁਤ-ਬਹੁਤ ਮੁਬਾਰਕਾਂ। ਖਾਸ ਕਰ ਪਹਿਲੇ 700 ਕੈਂਡੀਡੇਟਸ ਜਿਹੜੇ ਅੱਜ 1 ਅਪ੍ਰੈਲ ਆ ਦੋਸਤੋ, ਤੇ 1 ਅਪ੍ਰੈਲ ਨੂੰ ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜਾ ਖੁਦ ਜਿਹੜੇ ਉਹਨਾਂ ਨੂੰ ਆਫਰ ਲੈਟਰ ਉਹ ਦਿੱਤੇ ਜਾਣੇ ਸੀ, ਆਰਡਰ ਦਿੱਤੇ ਜਾਣੇ ਸੀ, ਅਪਾਇੰਟਮੈਂਟ ਆਰਡਰਸ, ਠੀਕ ਹੈ ਜੀ। ਸੋ ਅੱਜ ਉਹ ਜਿਹੜੇ ਪਹਿਲੇ 700 ਕੈਂਡੀਡੇਟਸ, ਉਹਨਾਂ ਨੂੰ ਜਿਹੜੇ ਆਰਡਰ ਉਹ ਦੇ ਦਿੱਤੇ ਗਏ ਆ। ਤਾਂ ਉਸ ਤੋਂ ਬਾਅਦ ਬਾਕੀ ਬਚਦੇ 1750 ਪਲੱਸ ਕੈਂਡੀਡੇਟਸ, ਤਕਰੀਬਨ ਇਹਨੂੰ 1800 ਵੀ ਮੰਨ ਸਕਦੇ ਆ ਜਾਂ ਇਸ ਤੋਂ ਵੀ ਪਲੱਸ, 1750 ਤੋਂ ਪਲੱਸ ਜਿਵੇਂ ਆਪਾਂ ਕਹਿ ਹੋ ਸਕਦੇ ਆ, ਠੀਕ ਹੈ ਜੀ। ਤਾਂ ਉਹਨਾਂ ਨੂੰ ਜਿਹੜੇ ਨਿਯੁਕਤੀ ਪੱਤਰ ਦਿੱਤੇ ਜਾਣੇ ਹੈ, ਉਹ ਜ਼ਿਲ੍ਹਾ ਸਿੱਖਿਆ ਦਫ਼ਤਰਾਂ ਤੋਂ ਮਿਲਣੇ ਨਿਯੁਕਤੀ ਪੱਤਰ, ਠੀਕ ਹੈ ਜੀ। ਤਾਂ ਭਾਵ ਉਹਨਾਂ ਦੇ ਜ਼ਿਲ੍ਹਿਆਂ ਦੇ ਵਿੱਚੋਂ ਜਿਹੜੇ ਅੱਜ ਉਹਨਾਂ ਨੂੰ ਨਿਯੁਕਤੀ ਪੱਤਰ ਮਿਲਣੇ ਆ। ਤਾਂ ਕਦੋਂ ਮਿਲਣੇ ਆ, ਕਿਵੇਂ ਮਿਲਣੇ ਆ, ਠੀਕ ਹੈ ਜੀ, ਕਿਹੜੀ ਕਿਹੜੀ ਚੀਜ਼ ਹੈ ਜਿਹੜੀ ਤੁਸੀਂ ਉਹ ਲੈ ਕੇ ਜਾਣੀ ਆ, ਤਾਂ ਇਹ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖਿਓ, ਸਾਥੀ ਮਿੱਤਰਾਂ ਨਾਲ ਜ਼ਰੂਰ ਸਾਂਝਾ ਕਰਿਓ। ਈਟੀਟੀ 5994 appointment orders 2nd Phase, ਠੀਕ ਹੈ ਜੀ, ਜ਼ਿਲ੍ਹਾ ਸਿੱਖਿਆ ਦਫ਼ਤਰਾਂ ਤੋਂ ਮਿਲਣਗੇ ਨਿਯੁਕਤੀ ਪੱਤਰ। ਤਾਂ ਕਦੋਂ ਮਿਲਣੇ ਆ ਜੀ? ਠੀਕ ਹੈ ਜੀ, ਇਹ ਭਰਤੀ ਦਾ ਵੇਰਵਾ ਆ ਗਿਆ। 5994 ਭਰਤੀ ਕਦੋਂ ਤੋਂ ਸ਼ੁਰੂ ਹੋਈ ਸੀ, ਕਿੰਨੇ 'ਚ ਜਿਹੜੀਆਂ ਪੁਰਾਣੀਆਂ 3000 ਜਿਹੜੀਆਂ ਪੁਰਾਣੀਆਂ ਅਸਾਮੀਆਂ ਸੀ, ਸੌਰੀ, ਤਾਜ਼ੀਆਂ ਅਸਾਮੀਆਂ ਸੀ, ਤੇ 2994 ਜਿਹੜੀ ਬੈਕਲੌਗ ਦੀਆਂ ਸ਼ਾਮਲ ਕੀਤੀਆਂ ਗਈਆਂ, ਠੀਕ ਹੈ ਜੀ। ਉਸ ਤੋਂ ਬਾਅਦ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀ ਤੇ ਰਿਟਾਂ ਲੱਗਣੀਆਂ, ਪਟੀਸ਼ਨ ਵੀ ਹੁੰਦੇ ਹੋਏ, ਠੀਕ ਹੈ ਜੀ। 4 ਫਰਵਰੀ ਨੂੰ ਉਸ ਤੋਂ ਬਾਅਦ ਰੀਕਾਸਟ ਵੀ ਹੋਈ ਹੈ। ਉਸ ਤੋਂ ਬਾਅਦ ਇੱਕ ਨਵੀਂ ਸੂਚੀ ਜਿਹੜੀ ਉਹ ਸੰਗਠਿਤ ਕੀਤੀ ਗਈ, ਜਿਨ੍ਹਾਂ ਦੇ ਵਿੱਚੋਂ ਪਹਿਲੇ 700 ਕੈਂਡੀਡੇਟਸ ਨੂੰ ਇੱਕ ਰਾਜ ਪੱਧਰੀ ਸਮਾਗਮ ਦੌਰਾਨ ਮਾਨਯੋਗ ਮੁੱਖ ਮੰਤਰੀ ਵੱਲੋਂ ਨਿਯੁਕਤੀ ਪੱਤਰ ਸੌਂਪੇ ਗਏ। ਭਾਵ ਅੱਜ 1 ਅਪ੍ਰੈਲ ਨੂੰ ਜਿਹੜਾ ਹੈਗਾ ਸੋ ਉਹਨਾਂ ਨੂੰ ਪਹਿਲੇ 700 ਕੈਂਡੀਡੇਟਸ ਨੂੰ ਜਿਨ੍ਹਾਂ ਦੀ ਹਾਈ ਮੈਰਿਟ ਸੀ, ਉਹਨਾਂ ਨੂੰ ਨਿਯੁਕਤੀ ਪੱਤਰ ਦੇ ਦਿੱਤੇ ਗਏ। ਬਾਕੀ ਯੋਗ ਉਮੀਦਵਾਰਾਂ ਨੂੰ ਸੂਚਿਤ ਕੀਤਾ ਗਿਆ ਹੈ ਕਿ ਉਹ ਆਪਣੀ ਆਈਡੀ ਪ੍ਰੂਫ, ਲੋੜੀਂਦੇ ਦਸਤਾਵੇਜ਼, ਸਾਰੇ ਓਰੀਜਨਲ ਡਾਕੂਮੈਂਟਸ, ਠੀਕ ਹੈ ਜੀ ਦੋਸਤੋ, ਨਾਲ ਲੈ ਕੇ ਜਾਣਾ ਤੁਸੀਂ। ਉਸ ਤੋਂ ਬਾਅਦ ਜਿੰਨੀਆਂ ਵੀ ਤੁਹਾਨੂੰ ਫਾਈਲਾਂ ਬਣਾਉਣ ਵਾਸਤੇ ਗਏ, ਦੋ ਫਾਈਲਾਂ, ਤੇ ਉਸ ਤੋਂ ਬਾਅਦ ਆਪਣੇ ਡਾਕੂਮੈਂਟਸ, ਤੁਹਾਡੇ ਅਪਲਾਈ ਕਰਨ ਦਾ ਸਬੂਤ, ID proof, voter ID card, Aadhaar card, ਇਹ ਸਾਰੀਆਂ ਚੀਜ਼ਾਂ ਨਾਲ ਲੈ ਕੇ 2 ਅਪ੍ਰੈਲ ਨੂੰ ਸੰਬੰਧਿਤ ਜ਼ਿਲ੍ਹਾ ਸਿੱਖਿਆ ਅਫਸਰ ਐਲੀਮੈਂਟਰੀ ਦੇ ਦਫ਼ਤਰ ਵਿਖੇ ਪਹੁੰਚ ਕੇ ਆਪਣੇ ਨਿਯੁਕਤੀ ਪੱਤਰ ਪ੍ਰਾਪਤ ਕਰਨਾ, ਠੀਕ ਹੈ ਜੀ। ਜ਼ਿਲ੍ਹਾ ਸਿੱਖਿਆ ਦਫ਼ਤਰ ਭਾਵ ਹਰ ਇੱਕ ਜ਼ਿਲ੍ਹੇ ਦੇ ਸਿੱਖਿਆ ਦਫ਼ਤਰ ਦੇ ਵਿੱਚ, ਐਲੀਮੈਂਟਰੀ ਸਿੱਖਿਆ ਦਫ਼ਤਰ ਦੇ ਵਿੱਚ ਪਹੁੰਚ ਕੇ ਤੁਸੀਂ ਆਪਣੇ ਨਿਯੁਕਤੀ ਪੱਤਰ ਪ੍ਰਾਪਤ ਕਰ ਸਕਦੇ ਹੋ, ਠੀਕ ਹੈ ਜੀ। ਜੇਕਰ ਜਿਹੜੇ ਮੇਰੇ ਭੈਣ ਭਰਾ ਲਿਸਟ ਦੇਖਣੀ ਚਾਹੁੰਦੇ ਵੀ ਕਿੰਨੇ ਕੈਂਡੀਡੇਟ ਸਿਲੈਕਟ ਕੀਤੇ ਗਏ ਹੈ 5994 ਦੀ ਪਹਿਲੀ ਫੇਸ ਦੇ ਵਿੱਚ ਜਾਂ ਦੂਜੇ ਫੇਸ ਦੇ ਵਿੱਚ, ਜਾਂ ਉਹ ਲਾਸਟ ਤੱਕ ਜਿਹੜੀ ਕੱਟ ਆਫ ਕਿੰਨੀ ਗਈ ਹੈ, ਠੀਕ ਹੈ ਜੀ, ਤਾਂ ਉਹ ਤੁਹਾਨੂੰ ਜਿਹੜਾ ਲਿੰਕ ਆ ਉਹ ਜ਼ਰੂਰ ਪ੍ਰੋਵਾਈਡ ਕਰਵਾ ਦਿੱਤਾ ਜਾਊਗਾ। ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਆਪਾਂ ਤੁਹਾਨੂੰ ਜਿਹੜਾ ਲਿੰਕ ਜ਼ਰੂਰ ਦੇਵਾਂਗੇ, ਠੀਕ ਹੈ ਜੀ। ਸੋ ਇਸ ਭਰਤੀ ਦੇ ਨੇਪਰੇ ਚੜ੍ਹਨ ਦੇ ਨਾਲ ਪ੍ਰਾਇਮਰੀ ਅਧਿਆਪਕਾਂ ਦੀ ਘਾਟ ਉਹ ਪੂਰੀ ਹੋਈ ਹੈ, ਠੀਕ ਹੈ ਜੀ। ਬਹੁਤ ਵੱਡੇ ਪੱਧਰ 'ਤੇ ਜੇ ਆਪਾਂ ਕਹਿ ਸਕਦੇ ਤਾਂ ਪਹਿਲਾਂ 6635 ਦੋਸਤੋ, ਫਿਰ ਉਸ ਤੋਂ ਬਾਅਦ 2364 ਤੇ 5994, ਠੀਕ ਹੈ ਜੀ। ਕਾਫੀ ਵੱਡੀ ਗਿਣਤੀ ਦੇ ਵਿੱਚ ਜਿਹੜੀ ਈਟੀਟੀ ਅਧਿਆਪਕਾਂ ਦੀ ਭਰਤੀ ਉਹ ਕੀਤੀ ਗਈ ਹੈ। ਸੋ ਬਹੁਤ ਬਹੁਤ ਮੁਬਾਰਕਾਂ ਸਾਰੇ ਹੀ ਈਟੀਟੀ ਕਾਡਰ ਦੇ ਅਧਿਆਪਕਾਂ ਨੂੰ ਕਿ ਉਹਨਾਂ ਦੀ ਕੀਤੀ ਮਿਹਨਤ ਰੰਗ ਲੈ ਕੇ ਆਈ ਹੈ। ਸੋ ਜਲਦੀ ਹੀ ਜਿਹੜੀਆਂ ਵੇਟਿੰਗ ਲਿਸਟਾਂ ਨੇ, ਚਾਹੇ 6635 ਦੀ ਹੋਣ, 2364 ਦੀ ਹੋਣ ਜਾਂ 5994 ਦੀ ਹੋਣ, ਜਲਦੀ ਉਹ ਉਹਨਾਂ ਨੂੰ ਵੀ ਜਿਹੜਾ ਉਹ ਰਿਵਾਈਜ਼ ਕਰਕੇ ਜਿਹੜੀਆਂ ਭਰਤੀਆਂ ਕੀਤੀਆਂ ਜਾਣਗੀਆਂ। ਸੋ ਇੱਕ ਵਾਰ ਤੋਂ ਫਿਰ ਉਹਨਾਂ ਸਾਰੇ ਹੀ ਕੈਂਡੀਡੇਟਸ ਨੂੰ ਬਹੁਤ ਬਹੁਤ ਮੁਬਾਰਕਾਂ। ਸੋ 2 ਤਰੀਕ ਜਿਹੜਾ ਹੈਗਾ, ਆਪਣੇ ਜ਼ਿਲ੍ਹਾ ਸਿੱਖਿਆ ਦਫ਼ਤਰ ਦੇ ਵਿੱਚ ਜਾ ਕੇ ਤੁਸੀਂ ਆਪਣਾ ਨਿਯੁਕਤੀ ਪੱਤਰ ਜਿਹੜਾ ਉਹ ਪ੍ਰਾਪਤ ਕਰ ਸਕਦੇ ਹੋ। ਠੀਕ ਹੈ ਜੀ। ਸੋ ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।